ਜੋ
ਅੱਜ ਅ, ਫਰੀਦਕੋਟ ਸਬ ਡਿਵੀਜ਼ਨ ਦੇ ਵਿੱਚ ਰਾਹਤ ਕੈਂਪ ਜਿਹੜਾ ਹੈਗਾ ਅਸੀਂ ਲਗਾਇਆ। ਪਿਛਲੇ ਹਫਤੇ ਇਹ ਰਾਹਤ ਕੈਂਪ ਕੋਟਕਪੂਰਾ ਸਬ ਡਿਵੀਜ਼ਨ ਦੇ ਵਿੱਚ ਲਗਾਇਆ ਗਿਆ ਸੀ। ਇਹਦਾ ਮੁੱਖ ਉਦੇਸ਼ ਇਹ ਹੈਗਾ ਕਿ ਕਿ ਜਿਹੜਾ ਦਰਖਾਸਤੀ ਨੇ ਜਾਂ ਆਮ ਜਨਤਾ ਹੈ, ਉਹਨਾਂ ਵੱਲੋਂ ਕਾਫੀ ਦਰਖਾਸਤਾਂ ਜਿਹੜੀਆਂ ਸਾਨੂੰ ਛੋਟੇ ਛੋਟੇ ਮਸਲਿਆਂ ਤੇ ਪ੍ਰਾਪਤ ਹੁੰਦੀਆਂ ਨੇ, ਇਹਨਾਂ ਦਾ ਜਿਹੜਾ ਹੈਗਾ ਜਲਦ ਨਿਪਟਾਰਾ ਕਰਨ ਵਾਸਤੇ ਰਾਹਤ ਕੈਂਪ ਦੇ ਵਿੱਚ ਸਾਰੇ ਗਜ਼ਟਿਡ ਅਫਸਰ ਤੇ ਐਸਐਚਓ ਹਾਜ਼ਰ ਹੁੰਦੇ ਨੇ, ਤਾਂ ਕਿ ਉਹਨਾਂ ਦੀ ਦਰਖਾਸਤ ਦਾ ਜਿਹੜਾ ਹੈਗਾ ਜਲਦੀ ਨਿਪਟਾਰਾ ਹੋ ਸਕੇ ਔਰ ਦਰਖਾਸਤ ਛੇਤੀ ਜਿਹੜੀ ਹੈਗੀ, ਜਿਹੜੇ ਛੋਟੇ ਛੋਟੇ ਮਸਲੇ ਨੇ, ਉਹਨਾਂ ਨੂੰ ਮੌਕੇ ਤੇ ਜਿਹੜਾ ਹੈਗਾ ਆਪਣਾ ਆਈਓ ਭੇਜ ਕੇ, ਪੁਲਿਸ ਅਫਸਰ ਨੂੰ ਮੌਕੇ ਤੇ ਭੇਜ ਕੇ ਤੇ ਉਹਦਾ ਨਿਪਟਾਰਾ ਕੀਤਾ ਜਾਂਦਾ।
ਸਰ, ਜਿਵੇਂ ਲੋਕ ਕਹਿੰਦੇ ਵੀ ਸਾਡੀ ਖੱਜਲ ਖੁਆਰੀ ਹੁੰਦੀ ਆ, ਹੁਣ ਲੱਗਦਾ ਕਿ ਘਟੂਗੀ ਜੀ ਪਬਲਿਕ ਦੀ?
ਦੇਖੋ, ਪਬਲਿਕ ਨੂੰ ਅ, ਜਿਹੜਾ ਹੈਗਾ ਕਈ ਸਾਧਨ ਦਿੱਤੇ ਗਏ ਨੇ ਜਿਹਦੇ ਰਾਹੀਂ ਕਿ ਉਹ ਪੁਲਿਸ ਨੂੰ ਅਪਰੋਚ ਕਰ ਸਕਦੇ ਨੇ। ਇੱਕ ਤਾਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਕੇ ਉਹ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਆ। ਦੂਸਰਾ, ਸਾਡੇ ਜਿਹੜੇ ਮੋਬਾਈਲ ਨੰਬਰਸ ਨੇ ਉਹ ਅ, ਜਿਹੜੀ ਜ਼ਿਲ੍ਹੇ ਦੀ ਵੈਬਸਾਈਟ ਹੈ ਉਹ 'ਤੇ ਉਪਲਬਧ ਨੇ। ਸਾਨੂੰ WhatsApp ਰਾਹੀਂ ਜਿਹੜੀ ਹੈਗੀ ਸੂਚਨਾ ਪ੍ਰੋਵਾਈਡ ਕਰ ਸਕਦੇ, ਜਿਹਦੇ ਤੇ ਕਿ ਪੁਲਿਸ ਜਿਹੜੀ ਹੈਗੀ ਕਾਰਵਾਈ ਕਰ ਸਕਦੀ ਹੈ। ਸੋ ਇਹ ਜ਼ਰੂਰੀ ਨਹੀਂ ਕਿ ਹਰ ਵਿਸ਼ੇ ਦੇ ਵਿੱਚ ਜਿਹੜਾ ਹੈਗਾ ਲਿਖਤੀ ਦਰਖਾਸਤ ਹੀ ਦਿੱਤੀ ਜਾਵੇ। ਪੁਲਿਸ ਜਿਹੜੀ ਹੈਗੀ ਇੱਕ ਸੌ ਬਾਰਾਂ ਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਮੌਕੇ ਤੇ ਹੀ ਆਈਓ ਭੇਜਣ ਲਈ ਵਚਨਬੱਧ ਹੈ। ਇਸ ਤੋਂ ਇਲਾਵਾ ਸਾਡੀ ਸੜਕ ਸੁਰੱਖਿਆ ਫੋਰਸ ਵੀ ਹੈ, ਜਿਹੜੀ ਕਿ ਜਿਹੜਾ ਆਪਣਾ ਹਾਈਵੇ ਹੈ ਜਾਂ ਸੜਕਾਂ ਤੇ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਤਾਂ ਉੱਥੇ ਮੌਕੇ ਤੇ ਲੋਕੀ ਜਿਹੜਾ ਹੈਗਾ ਇੱਕ ਸੌ ਬਾਰਾਂ ਤੇ ਜਦੋਂ ਫੋਨ ਕਰਦੇ ਨੇ, ਉਹ ਵੀ ਜਿਹੜਾ ਹੈਗਾ ਐਕਸੀਡੈਂਟ ਦੇ ਮੌਕੇ ਤੇ ਜਲਦੀ ਪਹੁੰਚਦੀ ਹੈ। ਸੋ ਕਈ ਮਾਧਿਅਮ ਦੇ ਰਾਹੀਂ ਜਿਹੜਾ ਹੈਗਾ ਪਬਲਿਕ ਜਿਹੜੀ ਆ ਪੁਲਿਸ ਨੂੰ ਅਪਰੋਚ ਕਰ ਸਕਦੀ ਹੈ। ਤੋ ਇਸ ਕਰਕੇ ਜਿਹੜਾ ਹੈਗਾ ਇਹਦੇ 'ਚ ਪਬਲਿਕ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਖੱਜਲ ਖੁਆਰੀ ਤੋਂ ਬਚਣ ਵਾਸਤੇ ਸਾਡੇ ਨਾਲ ਡਾਇਰੈਕਟ ਕੰਟੈਕਟ ਕਰਨ। ਸਾਡਾ ਇੱਕ ਸੌ ਬਾਰਾਂ ਨੰਬਰ ਜਿਹੜਾ ਕੰਟਰੋਲ ਰੂਮ ਤੇ ਚੱਲਦਾ, ਉਹ 'ਤੇ ਕੰਟੈਕਟ ਕਰਨ, ਜਾਂ ਪਚੱਤਰ ਦੋ ਸੌ ਸੱਤਰ ਉਨੱਤੀ ਜ਼ੀਰੋ ਉਨੱਤੀ ਜੋ ਸਾਡਾ ਮੋਬਾਈਲ ਨੰਬਰ ਹੈ, ਜਿਹਤੇ ਕਿ ਤੁਸੀਂ WhatsApp ਤੇ ਕੋਈ ਵੀ ਇਨਫੋਰਮੇਸ਼ਨ ਸਾਨੂੰ ਭੇਜ ਸਕਦੇ ਹੋ ਤੇ ਉਹਦੇ ਤੇ ਜਿਹੜਾ ਹੈਗਾ ਅਸੀਂ ਜਿਹੜਾ ਕਾਰਵਾਈ ਇਨੀਸ਼ੀਏਟ ਕਰ ਸਕਦੇ ਹਾਂ। ਇਸ ਨੰਬਰ ਤੇ ਜਦੋਂ ਤੁਸੀਂ WhatsApp ਕਰੋਗੇ ਤਾਂ ਤੁਹਾਡੀ ਜਿਹੜੀ ਹੈਗੀ ਪਛਾਣ ਵੀ ਗੁਪਤ ਰੱਖੀ ਜਾਂਦੀ ਹੈ। ਸਾਨੂੰ ਜਿਹੜਾ ਹੈਗਾ ਪਿਛਲੇ ਕਈ ਮਹੀਨਿਆਂ ਦੇ ਵਿੱਚ ਕਈ ਲੋਕਾਂ ਨੇ ਇਸ ਨੰਬਰ ਤੇ ਅ, ਸੂਚਨਾ ਦਿੱਤੀ ਕਿ ਜਿੱਥੇ ਉਹਨਾਂ ਨੂੰ ਕੋਈ ਵੀ ਗੈਰ ਕਾਨੂੰਨੀ ਕੰਮ, ਜਿਵੇਂ ਡਰੱਗਸ ਦੀ ਸੇਲ ਹੋ ਗਈ ਜਾਂ ਕੋਈ ਲੜਾਈ ਝਗੜਾ ਹੈ ਜਾਂ ਕੋਈ ਵਿਅਕਤੀ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਪਿਆ ਹੋਇਆ, ਉਹਦੇ ਬਾਰੇ 'ਚ ਸੀਕਰੇਟ ਇਨਫੋਰਮੇਸ਼ਨ ਵੀ ਲੋਕਾਂ ਨੇ ਸਾਨੂੰ ਇਸ ਨੰਬਰ ਤੇ ਦਿੱਤੀ।
ਸਰ, ਇਹ ਕੰਮ ਇਹ ਕੈਂਪ ਜਿਹੜੇ ਆ, ਇਹ ਰੈਗੂਲਰ ਲੱਗਦੇ ਰਹਿਣਗੇ ਸਰ?
ਇਹ ਕੈਂਪ ਜਿਹੜੇ ਹੈਗੇ ਉਹ ਰੈਗੂਲਰ ਲੱਗਿਆ ਕਰਨਗੇ। ਦੋ ਹਫ਼ਤੇ ਪਹਿਲੇ ਵੀ ਡੀਐਸਪੀ ਫਰੀਦਕੋਟ ਨੇ ਜਿਹੜਾ ਹੈਗਾ ਇੱਕ ਰਾਹਤ ਕੈਂਪ ਲਗਾਇਆ ਸੀਗਾ ਤੇ ਉਹਦੇ 'ਚ ਉਹਨਾਂ ਨੂੰ ਚੰਗੇ ਰਿਜ਼ਲਟ ਮਿਲੇ ਸੀ। ਪਿਛਲੇ ਹਫ਼ਤੇ ਜਿਹੜਾ ਕੋਟਕਪੂਰਾ ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਕੋਟਕਪੂਰਾ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਜਿਹੜਾ ਰਾਹਤ ਕੈਂਪ ਲਗਾਇਆ ਸੀ, ਉਹਦੇ 'ਚ ਪੰਜਾਹ ਤੋਂ ਵੱਧ ਦਰਖਾਸਤਾਂ ਅ, ਕਰੀਬ ਚਾਰ ਪੰਜ ਘੰਟਿਆਂ ਦੇ ਵਿੱਚ ਹੀ ਉਹਨਾਂ ਦਾ ਨਿਪਟਾਰਾ ਜਿਹੜਾ ਹੈਗਾ ਉਹ ਕੀਤਾ ਗਿਆ।